ਸਤਿਕਾਰ ਵਾਲੇ ਦੋਸਤੋ, ਸੋ ਸਾਰਿਆਂ ਨੂੰ ਇੱਕ ਵਾਰ ਫਿਰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਲਾਈਵ ਹੋਇਆ ਹਾਂ ਤੁਹਾਡੇ ਨਾਲ ਕੁਝ ਵਿਚਾਰ ਕਰਨ ਵਾਸਤੇ। ਸੋ ਜਿਹੜੇ ਮੇਰੇ ਦੋਸਤ, ਮਿੱਤਰ, ਸੱਜਣ ਇਸ ਸਮੇਂ ਆਨਲਾਈਨ ਨੇ, ਕਿਉਂਕਿ ਐਤਵਾਰ ਛੁੱਟੀ ਦਾ ਦਿਨ ਹੈ, ਤੇ ਆਸ ਕਰਦਾ ਬਹੁਤ ਸਾਰੇ ਅੱਜ ਤੁਸੀਂ ਆਪਣੀ ਛੁੱਟੀ ਦਾ ਆਨੰਦ ਲੈ ਰਹੇ ਹੋਵੋਗੇ। ਸੋ ਜਿਹੜੇ ਜਿਹੜੇ ਆਨਲਾਈਨ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂ ਕਿ ਕੁਝ ਪਲਾਂ ਲਈ ਮੇਰੇ ਨਾਲ ਜੁੜ ਜਾਓ, ਕੁਝ ਵਿਚਾਰਾਂ ਕਰਨੀਆਂ ਨੇ। ਤਦ ਤੱਕ ਵਾਸਤੇ ਇੱਕ ਛੋਟੀ ਜਿਹੀ ਸੈਟਿੰਗ ਵੀ ਕਰਨੀ ਹੈ। ਆਵਾਜ਼ ਆਸ ਕਰਦਾ ਸਾਰਿਆਂ ਨੂੰ ਠੀਕ ਠਾਕ ਪਹੁੰਚ ਰਹੀ ਹੋਏਗੀ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੇ ਵਿਸ਼ੇ ਤੇ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਹੁੰਦੇ ਨੇ, ਉਸ ਬਾਰੇ ਮੈਂ ਆਪਣੇ ਥੰਬਨੇਲ ਦੇ ਵਿੱਚ ਪਹਿਲਾਂ ਹੀ ਜੋ ਸਬਜੈਕਟ ਹੈ ਉਹ ਮੈਂ ਪਾ ਦਿਆ ਕਰਦਾ। ਤੋ ਥੰਬਨੇਲ ਤੁਸੀਂ ਸਾਰਿਆਂ ਨੇ ਦੇਖ ਲਿਆ ਹੋਏਗਾ ਕਿ ਆਜ਼ਾਦੀ ਇਸ ਦੇਸ਼ ਨੂੰ ਮਿਲੀ ਨੂੰ 78 ਸਾਲ ਹੋ ਗਏ ਨੇ, ਤੇ 78 ਸਾਲਾਂ ਬਾਅਦ ਵੀ ਜਿਹੜੀ ਸਾਡੀ ਪੰਜਾਬ ਦੀ ਸਟੇਟ ਆ, ਉਹ ਰਾਜਨੀਤਿਕ ਦਬਾਅ ਹੇਠ ਤੇ ਉਹਦੇ ਅਧੀਨ ਕੰਮ ਕਰ ਰਹੀ ਪੁਲਿਸ ਦੀ ਦਹਿਸ਼ਤ ਦੇ ਸਾਏ ਹੇਠ ਸਾਰੀ ਇਸ ਪੰਜਾਬ ਸਟੇਟ ਦੇ ਲੋਕ ਜਿਹੜੇ ਨੇ ਜੀਵਨ ਜੀ ਰਹੇ ਨੇ 78 ਸਾਲਾਂ ਤੋਂ। ਸੋ ਇਸ ਵਿਸ਼ੇ ਤੇ ਤੁਹਾਡੇ ਨਾਲ ਵਿਚਾਰ ਕਰਨੇ ਨੇ। ਜਿਹੜੇ ਜਿਹੜੇ ਆਨਲਾਈਨ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂ ਕਿ ਆ ਜਾਓ ਇਕੱਠੇ, ਕੋਈ 10-15 ਮਿੰਟ ਵਾਸਤੇ ਵਿਚਾਰ ਕਰਨੇ ਨੇ। ਸੋ ਅੱਜ ਦੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਮੈਂ ਇੱਕ ਬੜੀ ਹੀ ਅਹਿਮ ਸਟੋਰੀ ਹੈ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ। ਉਹ ਸਟੋਰੀ ਆਉਂਦੀ ਹੈ, ਬਾਦਸ਼ਾਹ ਨੌਸ਼ੇਰਵਾਂ ਦੀਆਂ ਕਹਾਣੀਆਂ ਮਿਲਦੀਆਂ ਨੇ ਇੱਕ ਕਿਤਾਬ ਦੇ ਰੂਪ ਦੇ ਵਿੱਚ। ਬਾਦਸ਼ਾਹ ਨੌਸ਼ੇਰਵਾਂ ਜੰਗਲ ਨੂੰ ਸ਼ਿਕਾਰ ਕਰਨ ਵਾਸਤੇ ਗਿਆ ਤੇ ਸ਼ਿਕਾਰ ਕਰਦਿਆਂ ਕਰਦਿਆਂ ਬਹੁਤ ਦੂਰ ਨਿਕਲ ਜਾਂਦਾ ਹੈ। ਰਸਤਾ ਭਟਕ ਗਿਆ, ਸ਼ਿਕਾਰ ਵੀ ਹੱਥ ਨਾ ਆਇਆ ਤੇ ਭੁੱਖ ਵੀ ਬੜੀ ਲੱਗੀ ਸੀ। ਸੋ ਇੱਕ ਰਸਤੇ ਨੂੰ ਮੁੜੇ ਨਾਲ ਸਿਪਾਹੀ ਤੇ ਜਲਦੀ ਇੱਕ ਪਿੰਡ ਦੇ ਨੇੜੇ ਪਹੁੰਚ ਗਏ ਨੇ। ਪਿੰਡ ਦੇ ਬਾਹਰ-ਬਾਹਰ ਇੱਕ ਬੜਾ ਵੱਡਾ ਬਾਗ ਲੱਗਾ ਸੀ ਸੰਤਰਿਆਂ ਦਾ। ਆਪਣੇ ਇੱਕ ਸਿਪਾਹੀ ਨੂੰ ਭੇਜਿਆ, ਆਪ ਦੂਰ ਖਲੋ ਗਿਆ। ਤਾਂ ਆਪਣੇ ਇੱਕ ਸਿਪਾਹੀ ਨੂੰ ਭੇਜਿਆ ਹੈ ਕਿ ਜਾ ਪਤਾ ਕਰਕੇ ਆ ਕਿ ਉਹ ਸੰਤਰੇ ਬਾਗ ਦਾ ਜਿਹੜਾ ਮਾਲਕ ਆ, ਉਹ ਕਿਸ ਭਾਅ ਤੇ ਸਾਨੂੰ ਦੇਗਾ, ਕੀ ਮੁੱਲ ਲਵੇਗਾ ਸਾਡੇ ਕੋਲ ਤੇ ਸਾਨੂੰ ਸੰਤਰੇ ਦੇ ਦੇਵੇ।
ਸਿਪਾਹੀ ਗਿਆ, ਬਾਗ ਦੇ ਮਾਲਕ ਨੂੰ ਕਹਿਣ ਲੱਗਾ ਕਿ ਆਓ ਸਾਹਮਣੇ ਦੇਖ, ਮੇਰਾ ਤੇ ਤੇਰਾ ਇਸ ਦੇਸ਼ ਦਾ ਬਾਦਸ਼ਾਹ ਖਲੋਤਾ ਏ, ਉਹਨੇ ਮੈਨੂੰ ਭੇਜਿਆ ਏ ਕਿ ਜਾ ਪਤਾ ਕਰਕੇ ਆ ਸੰਤਰੇ ਕੀ ਭਾਅ ਨੇ। ਬਾਗ ਦਾ ਮਾਲਕ ਬੜਾ ਹੈਰਾਨ ਹੋਇਆ, ਬਾਦਸ਼ਾਹ ਦੇ ਕੋਲ ਪਹੁੰਚਿਆ ਤੇ ਕਹਿਣ ਲੱਗਾ, ਜਹਾਨ ਪਨਾਹ, ਇਹ ਸਾਰਾ ਦੇਸ਼ ਤੁਹਾਡਾ ਏ, ਧਰਤੀ ਤੁਹਾਡੀ ਏ, ਮੇਰਾ ਬਾਗ ਵੀ ਤੁਹਾਡਾ ਏ, ਤੇ ਫਿਰ ਸੰਤਰਿਆਂ ਦੇ ਮੁੱਲ ਦਾ ਕੀ ਫਾਇਦਾ? ਸੰਤਰੇ ਵੀ ਤੁਹਾਡੇ ਨੇ, ਜਿੰਨੇ ਚਾਹੀਦੇ ਨੇ ਤੁਸੀਂ ਸੰਤਰੇ ਲੈ ਲਓ। ਬਾਦਸ਼ਾਹ ਨੌਸ਼ੇਰਵਾਂ ਕਹਿਣ ਲੱਗਾ ਕਿ ਤੇਰੇ ਸੰਤਰੇ ਮੈਂ ਮੁਫਤ ਦੇ ਵਿੱਚ ਨਹੀਂ ਲੈਣੇ, ਇਹਨਾਂ ਸੰਤਰਿਆਂ ਦਾ ਮੁੱਲ ਦੱਸ। ਹੁਣ ਬਾਗ ਦਾ ਮਾਲਕ ਆਖਦਾ ਏ, ਬਾਦਸ਼ਾਹ, ਫ੍ਰੀ ਜਿੰਨੇ ਚਾਹੀਦੇ ਲੈ ਲਵੋ। ਪਰ ਬਾਦਸ਼ਾਹ ਨੌਸ਼ੇਰਵਾਂ ਆਖਦਾ, ਇਹਨਾਂ ਦਾ ਮੁੱਲ ਦੱਸ, ਕਿੰਨੇ ਪੈਸੇ ਲਵੇਂਗਾ? ਕਹਿੰਦਾ, ਜੇ ਫ੍ਰੀ ਲੈ ਲਵੋ ਤੇ ਬਾਦਸ਼ਾਹ ਨੌਸ਼ੇਰਵਾਂ ਕਹਿੰਦਾ, ਅੱਜ ਤੇ ਮੈਂ ਫ੍ਰੀ ਲੈ ਲਵਾਂਗਾ, ਸਿਪਾਹੀਆਂ ਦੇ ਨਾਲ ਆ, ਪਰ ਜੇਕਰ ਅੱਜ ਮੈਂ ਤੇਰੇ ਕੋਲੋਂ ਇਹ ਮੁਫਤ ਵਿੱਚ ਲੈ ਲਏ ਤਾਂ ਜਦੋਂ ਕਿਤੇ ਸਿਪਾਹੀ ਇੱਥੋਂ ਲੰਘਣਗੇ, ਤੇਰਾ ਬਾਗ ਉਜਾੜ ਦਿਆ ਕਰਨਗੇ। ਲੋੜ ਤੋਂ ਵੱਧ ਜਿਹੜੇ ਨੇ ਇਹ ਤੇਰੇ ਸੰਤਰੇ ਤੋੜ ਕੇ ਲੈ ਜਾਇਆ ਕਰਨਗੇ, ਫਿਰ ਤੈਨੂੰ ਵੀ ਦੁੱਖ ਹੋਏਗਾ। ਇਸ ਕਰਕੇ ਮੈਂ ਇਹ ਬਿਪਤ ਨਹੀਂ ਪਾਉਣੀ ਚਾਹੁੰਦਾ ਕਿ ਕੋਈ ਤੇਰੇ ਬਾਗ ਦੇ ਵਿੱਚੋਂ ਮੁਫਤ ਸੰਤਰੇ ਤੋੜ ਕੇ ਲੈ ਜਾਵੇ। ਸੋ ਦੋਸਤੋ, ਬੜੀ ਸਮਝਣ ਵਾਲੀ ਗੱਲ ਹੈ ਕਿ ਮੈਂ ਸਮਝਦਾ ਬਾਦਸ਼ਾਹ ਨੌਸ਼ੇਰਵਾਂ ਇੱਕ ਇਨਸਾਫ ਪਸੰਦ ਰਾਜਾ ਹੋਊਗਾ ਜਿਹਨੇ ਅਜਿਹਾ ਕੀਤਾ। ਪਰ ਅੱਜ ਦੀ ਸਥਿਤੀ ਕੀ ਹੈ ਕਿ ਜਿਨ੍ਹਾਂ ਬਾਬਤ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿ ਦਾ ਪਾਇਨ ਘਾਓ, ਰਤ ਪਿੱਤ ਕੁੱਤੇ ਉਹ ਚੱਟ ਜਾਓ। ਇਹ ਸਥਿਤੀ ਬਣੀ ਹੋਈ ਆ। ਦੇਸ਼ ਆਜ਼ਾਦ ਹੋਇਆਂ 78 ਸਾਲ ਹੋਏ ਗਏ ਨੇ ਤੇ 78 ਸਾਲਾਂ ਦੇ ਵਿੱਚ ਪੰਜਾਬ ਦਿਆਂ ਵਸਨੀਕਾਂ ਨੂੰ, ਪੰਜਾਬ ਦਿਆਂ ਜਾਇਆਂ ਨੂੰ ਇਸ ਦੇਸ਼ ਦੇ ਵਿੱਚ ਬਹੁਤ ਸਾਰੀਆਂ ਮੁਹਿੰਮਾਂ ਦੇ ਵਿੱਚ ਸੰਘਰਸ਼ ਕਰਨਾ ਪਿਆ। ਕਦੀ ਪੰਜਾਬੀ ਸੂਬੇ ਲਈ ਸੰਘਰਸ਼ ਕਰਨਾ ਪਿਆ, ਕਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਸਤੇ ਸੰਘਰਸ਼ ਕਰਨਾ ਪਿਆ, ਕਦੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਵਿੱਚ ਸ਼ਾਮਲ ਕਰਵਾਉਣ ਲਈ ਸੰਘਰਸ਼ ਕਰਨਾ ਪਿਆ। ਅੱਜ ਤੱਕ ਪੰਜਾਬ ਇਹੋ ਜਿਹੀ ਸਟੇਟ ਆ ਹਿੰਦੁਸਤਾਨ ਦੇ ਵਿੱਚ ਜਿਹਦੀ ਰਾਜਧਾਨੀ ਹੈ ਨਹੀਂ, ਔਰ ਆਪਣੀ ਰਾਜਧਾਨੀ ਲੈਣ ਵਾਸਤੇ ਸੰਘਰਸ਼ ਕਰਨਾ ਪਿਆ, ਪਰ ਅਜੇ ਤੱਕ ਰਾਜਧਾਨੀ ਨਹੀਂ ਮਿਲੀ।
ਬਹੁਤ ਸਾਰੇ ਸੰਘਰਸ਼ਾਂ ਦੇ ਵਿੱਚੋਂ ਲੰਘਣਾ ਪਿਆ ਹੈ ਔਰ ਇਹਨਾਂ ਦੇ ਇਹਨਾਂ ਸੰਘਰਸ਼ਾਂ ਨੂੰ ਕਦੀ ਨਕਸਲਾਈਟ ਕਹਿ ਕੇ, ਕਦੀ ਖਾੜਕੂ ਕਹਿ ਕੇ ਤੇ ਕਦੀ ਗੈਂਗਸਟਰ ਕਹਿ ਕੇ ਜਿਹੜਾ ਖਤਮ ਕਰਨਾ ਪਿਆ, ਖਤਮ ਕੀਤਾ ਜਾਂਦਾ ਰਿਹਾ। 78 ਸਾਲਾਂ ਤੱਕ ਸਥਿਤੀ ਇਹ ਹੈ ਕਿ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ punjab ਦੇ ਵਿੱਚ ਬਣੀਆਂ, ਚਾਹੇ ਉਹ ਅਕਾਲੀਆਂ ਦੀ ਬਣੀ, ਚਾਹੇ ਕਾਂਗਰਸ ਦੀ ਬਣੀ, ਚਾਹੇ ਇਨਕਲਾਬ ਤੇ ਬਦਲਾਅ ਦੇ ਨਾਂ ਹੇਠ ਹੁਣ ਆਮ ਆਦਮੀ ਪਾਰਟੀ ਬਣੀ, ਜਿੰਨੀਆਂ ਵੀ ਸਰਕਾਰਾਂ ਅੱਜ ਤੱਕ punjab ਦੇ ਵਿੱਚ ਬਣੀਆਂ, ਹਰ ਸਰਕਾਰ ਜਦੋਂ ਵੀ ਆਉਂਦੀ ਏ, ਉਹ ਹਰ ਵਾਰ punjab ਦੇ ਕੁਝ ਨਾ ਕੁਝ ਨੌਜਵਾਨਾਂ ਦੀ ਬਲੀ ਜ਼ਰੂਰ ਲੈ ਕੇ ਜਾਂਦੀ ਹੈ। ਸੋ ਮਨ ਬੜਾ ਦੁਖੀ ਸੀ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ, ਕਿਉਂਕਿ ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਕਿ ਨੌਜਵਾਨਾਂ ਨੂੰ ਨੌਕਰੀਆਂ ਦਿਆਂਗੇ, ਸਾਡੀ ਸਰਕਾਰ ਵੇਲੇ ਕਿਸੇ ਨੂੰ ਟੈਂਕੀਆਂ ਤੇ ਨਹੀਂ ਚੜ੍ਹਨਾ ਪਏਗਾ, ਕਿਸੇ ਨੂੰ ਧਰਨੇ ਨਹੀਂ ਲਾਉਣੇ ਪੈਣਗੇ, ਉਹਨਾਂ ਸਰਕਾਰਾਂ ਦੇ ਵਿੱਚ ਸਭ ਤੋਂ ਵੱਧ ਧਰਨੇ ਸਾਡੇ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਲੈਣ ਲਈ ਲਾਉਣੇ ਪੈ ਰਹੇ ਨੇ। ਕੱਚੇ ਮੁਲਾਜ਼ਮਾਂ ਨੂੰ ਪੱਕੇ ਹੋਣ ਵਾਸਤੇ ਧਰਨੇ ਲੈਣੇ ਪੈ ਰਹੇ ਨੇ। ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ ਧਰਨੇ ਲਾਉਣੇ ਪੈ ਰਹੇ ਨੇ। Punjab ਦਾ ਕੋਈ ਵੀ ਵਰਗ ਅੱਜ ਸੁਖੀ ਨਹੀਂ ਹੈ। ਜਿੱਧਰ ਵੇਖੋ ਹਫੜਾ ਦਫੜੀ ਦਾ ਮਾਹੌਲ ਹੈ। ਪਰ ਮੈਂ ਇਹ ਨਹੀਂ ਕਹਿੰਦਾ ਕਿ ਮਾਹੌਲ ਅੱਜ ਦੀ ਸਰਕਾਰ ਦੇ ਵੇਲੇ ਦਾ, ਮੈਂ ਤੇ ਬਾਰ-ਬਾਰ ਕਹਿ ਰਿਹਾ ਕਿ 78 ਸਾਲ ਤੋਂ ਸਾਡੇ punjab ਦੇ ਲੋਕਾਂ ਨਾਲ ਇਹੋ ਹੀ ਹੋ ਰਿਹਾ ਹੈ। ਸਰਕਾਰਾਂ ਆਉਂਦੀਆਂ ਨੇ, ਸਾਡੇ ਨਾਲ ਵਾਅਦੇ ਕਰਦੀਆਂ ਨੇ, ਵਾਅਦੇ ਕਰਦਿਆਂ ਹੀ ਗੱਦੀ ਤੇ ਬਹਿ ਕੇ ਸਾਰਾ ਕੁਝ ਭੁੱਲ ਜਾਂਦੀਆਂ ਤੇ ਫਿਰ ਉਸ ਤੋਂ ਬਾਅਦ ਸਾਨੂੰ ਸੰਘਰਸ਼ ਦੇ ਰਾਹ ਪਾਉਣਾ ਪੈਂਦਾ। ਸ਼ਾਂਤਮਈ ਸੰਘਰਸ਼ ਕਰਦੇ ਹਾਂ ਤਾਂ ਵੀ ਸਾਡੇ ਤੇ ਤਸ਼ੱਦਦ, ਜੇ ਦੂਜਾ ਕਰਦੇ ਹਾਂ ਤਾਂ ਵੀ। ਅੱਜ ਲਾਈਵ ਹੋ ਕੇ ਤੁਹਾਡੇ ਨਾਲ ਇਸ ਸੰਬੰਧ ਚ ਕਿਉਂ ਵਿਚਾਰ ਕਰਨੀ ਪੈ ਰਹੀ ਆ ਕਿ ਮੈਂ ਵੀ ਤੁਹਾਡੇ ਵਾਂਗ ਇਸ punjab ਦਾ ਇੱਕ ਨਾਗਰਿਕ ਹਾਂ, ਇੱਥੋਂ ਦਾ ਵਾਸੀ ਹਾਂ। ਜੋ ਕੁਝ ਤੁਹਾਡੇ ਨਾਲ ਵਾਪਰ ਰਿਹਾ, ਉਹ ਕੁਝ ਹੀ ਮੇਰੇ ਨਾਲ ਵੀ ਵਾਪਰ ਰਿਹਾ। ਕਸੂਰ ਕਿਸ ਦਾ ਏ? ਸਰਕਾਰਾਂ ਦਾ ਏ ਜਾਂ ਫਿਰ ਸਾਡਾ ਏ? ਇਹ ਵਿਚਾਰਨ ਵਾਲੀ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਜਿੰਨੇ ਵੀ punjab ਦੇ ਰਾਜਨੀਤਿਕ ਨੇ, ਇਹ ਸ਼ਿਕਾਰੀ ਬਣ ਚੁੱਕੇ ਨੇ। ਇਹਨਾਂ ਨੂੰ ਸ਼ਿਕਾਰ ਕਰਨਾ ਆ ਗਿਆ। ਇਹ ਦਾਣਾ ਪਾਉਂਦੇ ਨੇ ਆ ਕੇ ਸਾਨੂੰ ਤੇ ਸਾਡਾ ਸ਼ਿਕਾਰ ਕਰਕੇ ਬਹਿ ਕੇ ਫਿਰ ਸਾਡਾ ਮਾਸ ਚੂੰਢਦੇ ਨੇ।
ਜਿਹੜੇ ਸਰਕਾਰਾਂ ਨੇ ਸਾਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇਣਾ ਸੀ, ਜਿਨ੍ਹਾਂ ਸਰਕਾਰਾਂ ਨੇ ਅਮਨ ਕਾਨੂੰਨ ਦੀ ਸਥਿਤੀ ਕਾਇਮ ਕਰਨੀ ਸੀ, ਹੁਣ ਸਰਕਾਰਾਂ ਆਪਣੇ ਆਪ ਨੂੰ ਕਾਬਜ਼ ਰਹਿਣ ਵਾਸਤੇ ਜਿਹੜੀ ਪੁਲਿਸ ਫੋਰਸ ਹੈ, ਉਹਨਾਂ ਦਾ ਗਲਤ ਇਸਤੇਮਾਲ ਕਰ ਰਹੀ ਹੈ ਔਰ ਪਿਛਲੇ ਲੰਮੇ ਸਮੇਂ ਤੋਂ ਇਹ ਕੁਝ ਵਾਪਰ ਰਿਹਾ। ਆਹ ਤਿੰਨ ਖਾਸ ਘਟਨਾਵਾਂ ਵਾਪਰੀਆਂ ਨੇ ਪਿਛਲੇ 2-3 ਦਿਨਾਂ ਦੇ ਵਿੱਚ। ਉਹਨਾਂ ਵਿੱਚੋਂ ਇੱਕ ਘਟਨਾ ਜਿਹੜੀ ਆ, ਉਹ ਇੱਕ ਜਨਤਕ ਲਹਿਰ ਦਾ ਰੂਪ ਜਿਹੜੀ ਆ ਬਣਾ ਸਕੀ ਆ, ਜਿਹੜਾ ਇੱਕ ਬਠਿੰਡੇ ਦੇ ਵਿੱਚ ਇੱਕ ਟੀਚਰ, ਜਿਸ ਦਾ ਨਾਮ ਸ਼ਾਇਦ ਨਵਲਦੀਪ ਸਿੰਘ ਜਾਂ ਨਵਰਾਜਦੀਪ ਸਿੰਘ ਸੀ, ਸੋ ਉਹਦੇ ਉੱਤੇ ਬਹੁਤ ਸਾਰਾ ਤਸ਼ੱਦਦ ਕਰਕੇ ਔਰ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਉਹ ਸਾਰਾ ਜੋ ਕੁਝ ਵੀ ਸੀ, ਉਹ ਕਿਸੇ ਹੋਰ ਤੇ ਪਾਉਣ ਦਾ ਯਤਨ ਕੀਤਾ। ਮੋਰਿੰਡੇ ਨੇੜਿਓਂ ਵੀ ਇੱਕ ਲਾਸ਼ ਮਿਲੀ ਆ, ਜਿਹਦੇ ਬਾਰੇ ਖੁਲਾਸਾ ਹੋਇਆ ਏ ਕਿ ਉਸ ਲਾਸ਼, ਜਿਹੜੀ ਲਾਸ਼ ਮਿਲੀ ਆ ਇੱਕ ਨੌਜਵਾਨ ਦੀ, ਇੱਕ ਪੁਲਿਸ ਵਾਲੇ ਨੇ ਬਿਨਾਂ ਕਿਸੇ ਕਸੂਰ ਦੇ ਉਹਦੇ ਗੋਲੀ ਮਾਰਤੀ ਤੇ ਲਾਸ਼ ਜਿਹੜੀ ਉਹ ਮੋਰਿੰਡੇ ਸੁੱਟ ਦਿੱਤੀ ਗਈ। ਇੱਕ ਹੋਰ ਨੌਜਵਾਨ ਜਿੰਨਾ ਖੁਦਕੁਸ਼ੀ ਕਰ ਗਿਆ, ਉਹ ਸਰਕਾਰ ਦੇ ਜਿਹੜੇ ਉਸ ਨੌਜਵਾਨ ਨਾਲ ਵਾਅਦੇ ਕੀਤੇ ਸੀ, ਜੋ ਉਸਨੇ ਸਿਆਸੀ ਪਾਰਟੀ ਲਈ ਕੰਮ ਕੀਤਾ ਔਰ ਉਹ ਘੁਟਨ ਮਹਿਸੂਸ ਕਰਦਾ ਸੀ। ਸੋ ਇਹ ਸਾਰੀਆਂ ਘਟਨਾਵਾਂ ਸਾਡੇ ਸਾਹਮਣੇ ਨੇ ਤੇ ਜਿਹੜੀ ਸਭ ਤੋਂ ਵੱਧ ਵਿਚਾਰਨ ਵਾਲੀ ਗੱਲ ਆ, ਉਹ ਗੱਲ ਕੀ ਆ? ਕੀ ਕਸੂਰ ਸਰਕਾਰਾਂ ਦਾ ਏ ਜਿਹੜੀਆਂ ਪੰਜਾਬ ਦੀ ਸੱਤਾ ਤੇ ਕਾਬਜ਼ ਨੇ, ਜਾਂ ਫਿਰ ਕਸੂਰ ਸਾਡਾ ਏ ਜਿਹੜੇ ਅਸੀਂ ਨਿੱਜੀ ਲਾਲਚਾਂ ਕਰਕੇ ਜਾਂ ਫਿਰ ਕੁਝ ਥੋੜ੍ਹੇ ਜਿਹੇ ਲਾਲਚਾਂ ਕਰਕੇ, ਨਿੱਜ ਪ੍ਰਸਤੀ ਕਰਕੇ ਐਸੇ ਲੋਕਾਂ ਨੂੰ ਸੱਤਾ ਦੇ ਉੱਤੇ ਕਾਬਜ਼ ਕਰਵਾ ਦਿੰਦੇ ਹਾਂ? ਸਾਡੇ ਪੰਜਾਬ ਦਾ ਨੌਜਵਾਨ ਬਹੁਤ ਪੜ੍ਹਿਆ ਲਿਖਿਆ ਏ, ਹੱਥਾਂ ਦੇ ਵਿੱਚ ਡਿਗਰੀਆਂ ਫੜ ਕੇ ਸੜਕਾਂ ਤੇ ਘੁੰਮਦਾ ਫਿਰਦਾ ਏ, ਧਰਨੇ ਲਾਉਂਦਾ ਏ। ਸਾਡੇ punjab ਦਾ ਨੌਜਵਾਨ ਬੜੇ ਬੜੇ ਵਿਦੇਸ਼ਾਂ ਵਿੱਚ ਜਾ ਕੇ ਮੀਲ ਪੱਥਰ ਗੱਡ ਰਿਹਾ ਏ। ਪਰ ਮੈਂ ਇਹ ਗੱਲ ਬੜੇ ਅਫਸੋਸ ਨਾਲ ਕਹਿ ਰਿਹਾ ਹਾਂ ਕਿ ਸਾਡੇ punjab ਦਾ ਨੌਜਵਾਨ ਅਜੇ ਤੱਕ ਸਿਆਸੀ ਤੌਰ ਤੇ ਸੁਚੇਤ ਨਹੀਂ ਹੋਇਆ। ਮੇਰੀ ਉਮਰ ਦੇ ਲੋਕ, ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਪੜ੍ਹੇ ਲਿਖੇ ਘੱਟ ਨੇ ਜਾਂ ਜਿਨ੍ਹਾਂ ਨੂੰ ਸਿਆਸਤ ਦੀ ਸੋਝੀ ਨਹੀਂ ਬਣ ਸਕੀ, ਪਰ ਜਿਹੜੇ ਨੌਜਵਾਨ ਅੱਜ ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ, ਜਿਨ੍ਹਾਂ ਦੇ ਮੋਢਿਆਂ ਦੇ ਉੱਤੇ ਸਾਰੇ punjab ਦਾ ਭਾਰ ਆ, ਇੱਥੋਂ ਦੀ ਆਰਥਿਕ, ਧਾਰਮਿਕ, ਸਮਾਜਿਕ ਬਹੁਤ ਵੱਡੀ ਜ਼ਿੰਮੇਵਾਰੀ ਜਿਨ੍ਹਾਂ ਦੇ ਮੋਢਿਆਂ ਤੇ ਬਣਦੀ ਆ, ਉਹ ਕਿਉਂ ਨਹੀਂ ਸਿਆਸਤ ਵਾਲੇ ਪਾਸੇ ਨੂੰ ਆ ਕੇ ਪੰਜਾਬ ਦੇ ਵਿੱਚ ਇੱਕ ਐਸੀ ਲਹਿਰ, ਇੱਕ ਐਸੀ ਜਥੇਬੰਦੀ ਪੰਜਾਬ ਦੇ ਪੱਖੀ ਖੜ੍ਹੀ ਕਰ ਰਿਹਾ ਜਿਹੜੀ ਭ੍ਰਿਸ਼ਟਾਚਾਰ, ਲੋਟੂ ਲਾਣੇ ਤੋਂ ਮੁਕਤ ਹੋਵੇ, ਜਿਹੜੀ ਪੰਜਾਬ ਦੇ ਲੋਕਾਂ ਵਾਸਤੇ ਜਿਹੜਾ ਸੋਚੇ, ਪੰਜਾਬ ਦੇ ਲੋਕਾਂ ਵਾਸਤੇ ਕੰਮ ਕਰੇ? ਸਾਡੀ ਰਾਜਨੀਤੀ ਨੇ ਸਾਨੂੰ ਧਰਮਾਂ ਦੇ ਵਿੱਚ ਵੰਡਿਆ ਹੈ, ਅਸੀਂ ਧਰਮਾਂ ਤੋਂ ਅਗਾਂਹ ਫਿਰ ਜਾਤਾਂ ਪਾਤਾਂ 'ਚ ਵੰਡੇ ਆ। ਪਰ ਅਸੀਂ ਇਹ ਕਿਉਂ ਨਹੀਂ ਸੋਚਦੇ ਕਿ ਅਗਰ ਸਰਕਾਰਾਂ ਲੋਟੂ ਨੇ, ਇੱਥੋਂ ਦਾ ਪ੍ਰਸ਼ਾਸਨ ਲੋਟੂ ਏ, ਤਾਂ ਦੁੱਖ ਸਾਰਿਆਂ ਨੂੰ ਹੈ। ਜੇ ਪੰਜਾਬ ਦਾ ਰਹਿਣ ਵਾਲਾ ਸਿੱਖ ਦੁਖੀ ਏ ਤਾਂ ਸੁਖੀ ਹਿੰਦੂ ਵੀ ਨਹੀਂ, ਸੁਖੀ ਮੁਸਲਮਾਨ ਵੀ ਨਹੀਂ ਤੇ ਸੁਖੀ ਈਸਾਈ ਵੀ ਨਹੀਂ। ਕਿਉਂ ਨਹੀਂ ਇਕੱਠੇ ਬੈਠ ਕੇ ਅਸੀਂ ਕੋਈ ਇਹੋ ਜਿਹਾ ਉਪਰਾਲਾ ਕਰਦੇ ਕਿ ਪੰਜਾਬ ਦੀ ਦਸ਼ਾ ਨੂੰ ਸੁਧਾਰਿਆ ਜਾ ਸਕੇ? ਮੈਨੂੰ ਯਾਦ ਹੈ 2009 ਦੇ ਵਿੱਚ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ ਉਸ ਸਮੇਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਭਾਜਪਾ ਸੀ, ਬੀਜੇਪੀ ਸੀ, ਉਹ ਇੰਡੀਆ ਸ਼ਾਈਨਿੰਗ ਦੇ ਨਾਅਰੇ ਦੇ ਨਾਲ ਚੋਣਾਂ ਦੇ ਵਿੱਚ ਗਤੀਵਿਧੀਆਂ ਨਾ ਆਰੰਭ ਕੀਤੀਆਂ ਸੀ। ਸਰਕਾਰ ਨਹੀਂ ਬਣੀ। ਲਾਲ ਕ੍ਰਿਸ਼ਨ ਅਡਵਾਨੀ ਨੂੰ ਉਸ ਸਮੇਂ ਮੀਡੀਆ ਦੇ ਵਿੱਚ ਲਿਆਂਦਾ, ਇੱਕ ਵੱਡੇ ਚੈਨਲ ਤੇ ਬਿਠਾਇਆ ਗਿਆ ਤੇ ਉਸ ਸਮੇਂ ਪ੍ਰੋਗਰਾਮ ਹੋਸਟ ਕਰਨ ਵਾਲੇ ਨੇ ਉਹਨੂੰ ਪੁੱਛਿਆ ਅਡਵਾਨੀ ਨੂੰ ਕਿ ਤੁਸੀਂ ਆਖਦੇ ਸੋ ਕਿ ਇੰਡੀਆ ਸ਼ਾਈਨਿੰਗ ਦੇ ਨਾਅਰੇ ਹੇਠ ਅਸੀਂ 300 ਤੋਂ ਵੱਧ ਸੀਟਾਂ ਲਿਜਾ ਕੇ ਤੇ ਦੇਸ਼ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਵਾਂਗੇ, ਤੁਸੀਂ 100 ਤੋਂ ਵੀ ਥੱਲੇ ਰਹਿ ਗਏ, ਕੀ ਕਹਿਣਾ ਚਾਹੋਗੇ? ਤਾਂ ਅਡਵਾਨੀ ਨੇ ਇੱਕ ਬੜੀ ਪਤੇ ਦੀ ਗੱਲ ਉਦੋਂ ਕੀਤੀ ਸੀ, ਕਹਿੰਦਾ ਸੀ, ਬੇਸ਼ੱਕ ਅਸੀਂ ਆਪਣੀ ਸਰਕਾਰ ਨਹੀਂ ਬਣਾ ਸਕੇ, ਪਰ ਸਾਨੂੰ ਖੁਸ਼ੀ ਹੈ ਕਿ ਅਸੀਂ ਇਸ ਦੇਸ਼ ਵਿੱਚੋਂ ਖੇਤਰੀ ਪਾਰਟੀਆਂ ਦਾ ਸਫਾਇਆ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਅਗਲੀ ਵਾਰ ਸਾਡਾ ਜਿਹੜਾ ਮੁਕਾਬਲਾ ਏ ਉਹ ਕੇਵਲ ਕਾਂਗਰਸ ਨਾਲ ਹੋਏਗਾ ਤੇ ਅਸੀਂ ਐਸੀ ਸਰਕਾਰ ਬਣਾਵਾਂਗੇ ਜਿਹੜੀ ਲੰਮਾ ਸਮਾਂ ਇੱਥੇ ਟਿਕੀ ਰਹੇਗੀ। ਹੁਣ ਉਹਨਾਂ ਨੇ ਆਪਣੀ 2014 ਦੇ ਵਿੱਚ ਸਰਕਾਰ ਬਣਾਉਣ ਤੋਂ ਬਾਅਦ ਅੱਜ ਤੱਕ ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਨੇ ਕਿ ਸਟੇਟ ਦੀ ਸਾਰੀ ਗੋਦੀ ਜਿਹੜੀ ਆ ਉਹਨਾਂ ਦੇ ਹੱਥ ਵਿੱਚ ਆ ਚੁੱਕੀ ਆ।
ਇਹ ਵੱਖਰੀ ਗੱਲ ਹੈ ਕਿ ਸਟੇਟਾਂ ਨੂੰ ਹੁਣ ਸੈਂਟਰ ਦੇ ਅਨੁਸਾਰ ਚੱਲਣਾ ਪੈਂਦਾ ਏ, ਪਰ ਇਸ ਦੇ ਬਾਵਜੂਦ ਕਿ ਅਸੀਂ ਪੰਜਾਬ ਦੇ ਲੋਕ ਇਸ ਪੱਖ ਤੋਂ ਸੁਚੇਤ ਹਾਂ ਕਿ ਜਿਹੜੇ ਸਾਡੇ ਦੁੱਖ ਨੇ, ਉਹ ਪੰਜਾਬ ਦੇ ਰਾਜਨੀਤਿਕਾਂ ਕਰਕੇ ਨੇ, ਜਿਨ੍ਹਾਂ ਲੋਕਾਂ ਨੂੰ ਅਸੀਂ ਚੁਣਦੇ ਹਾਂ ਉਹਨਾਂ ਕਰਕੇ ਨੇ। ਕਿ ਅਸੀਂ ਕੋਈ ਐਸੀ ਲਹਿਰ, ਕੋਈ ਐਸੀ ਪਾਰਟੀ ਜਿਹਨੂੰ ਸਾਰੇ ਪੰਜਾਬੀਆਂ ਦਾ ਸਮਰਥਨ ਹੋਵੇ, ਉਹ ਖੜ੍ਹੀ ਕਰਨ ਦੇ ਵਿੱਚ ਕਾਮਯਾਬ ਹੋ ਸਕਾਂਗੇ? ਅਗਰ ਅਸੀਂ ਇਹਦੇ ਵਿੱਚ ਕਾਮਯਾਬ ਹੋ ਗਏ, ਜਿਹਦੀ ਕਿ ਅੱਜ ਸਭ ਤੋਂ ਵੱਧ ਫੌਰੀ ਤੌਰ ਤੇ ਲੋੜ ਹੈ, ਜਿਹੜੀ ਸੈਂਟਰ ਦਾ ਜੂਲਾ ਆਪਣੇ ਗਲੋਂ ਲਾਹ ਸਕੇ ਤੇ ਪੰਜਾਬ ਦੇ ਲੋਕਾਂ ਵਾਸਤੇ ਸੋਚ ਸਕੇ, ਕਿਉਂਕਿ ਪਿਛਲੇ 78 ਸਾਲ ਤੋਂ ਸਾਡੇ ਨਾਲ ਇਹੋ ਕੁਝ ਹੀ ਵਾਪਰਦਾ ਆ ਰਿਹਾ ਹੈ। ਜੇ ਰਾਜਨੀਤਿਕ ਤੌਰ ਤੇ ਅਸੀਂ ਸੁਚੇਤ ਹੋ ਕੇ ਨਾ ਸੋਚਿਆ ਤੇ ਆਉਣ ਵਾਲੇ ਹੋਰ ਕਈ ਸਾਲ ਅਸੀਂ ਤੇ ਭੁਗਤ ਰਹੇ ਹਾਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਭੁਗਤਣੇ ਪੈਣਗੇ। ਸੋ ਮੈਂ ਬੇਨਤੀ ਕਰਾਂ, ਕਿਉਂਕਿ ਗੱਲ ਲੰਮੀ ਹੋ ਜਾਏਗੀ, ਤੁਹਾਡੇ ਸਾਰੇ ਸੱਜਣਾ ਮਿੱਤਰਾਂ ਨਾਲ ਕਿ ਆਓ ਬੈਠ ਕੇ ਵਿਚਾਰਾਂ ਕਰੀਏ ਪਿੰਡ ਪੱਧਰ ਤੇ, ਸ਼ਹਿਰ ਪੱਧਰ ਤੇ, ਮੁਹੱਲਾ ਪੱਧਰ ਤੇ, ਕਿ ਕੋਈ ਐਸੀ ਰਾਜਸੀ ਪਾਰਟੀ ਅਸੀਂ ਪੰਜਾਬ ਦੇ ਵਿੱਚ ਖੜ੍ਹੀ ਕਰ ਸਕੀਏ ਧੜੇਬੰਦੀਆਂ ਤੋਂ ਉੱਠ ਕੇ, ਜਿਹੜੀ ਸਮੁੱਚੇ ਪੰਜਾਬੀਆਂ ਲਈ ਸੋਚੇ, ਜਿਹੜੀ ਆਉਣ ਵਾਲੀ ਜਵਾਨੀ ਬਾਰੇ ਸੋਚੇ, ਜਿਹੜੀ ਆਉਣ ਵਾਲੀ ਕਿਸਾਨੀ ਬਾਰੇ ਸੋਚੇ, ਜਿਹੜੀ ਦੁਕਾਨਦਾਰਾਂ ਬਾਰੇ ਸੋਚੇ, ਜਿਹੜੀ ਉਦਯੋਗਾਂ ਬਾਰੇ ਸੋਚੇ। ਅਗਰ ਅਸੀਂ ਅੱਜ ਇਹ ਯਤਨ ਨਾ ਆਰੰਭੇ ਤੇ ਉਹਦਾ ਖਮਿਆਜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣਾ ਪਏਗਾ। ਸੋ ਮੇਰੀ ਇਸ ਬੇਨਤੀ ਨੂੰ ਪ੍ਰਵਾਨ ਕਰਿਓ, ਕਿਉਂਕਿ ਵੱਧ ਤੋਂ ਵੱਧ 1.5 ਕੁ ਸਾਲ ਦਾ ਸਮਾਂ ਹੋਰ ਰਹਿ ਗਿਆ ਹੈ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਨੂੰ, ਔਰ ਇਹ 1.5 ਸਾਲ ਸਾਡੇ ਵਾਸਤੇ ਬਹੁਤ ਅਹਿਮ ਨੇ। ਜੇ ਅਸੀਂ ਹੁਣ ਸੋਚਣਾ ਨਾ ਸ਼ੁਰੂ ਕੀਤਾ, ਆਪਸੀ ਯਤਨ ਸ਼ੁਰੂ ਨਾ ਕੀਤੇ, ਤਾਂ ਸਮਝ ਲਿਓ ਇਹਨਾਂ 78 ਸਾਲਾਂ ਦੇ ਵਿੱਚ ਹੋਰ ਸਾਡੇ 7 ਸਾਲ ਖਰਾਬ ਹੋ ਜਾਣਗੇ ਤੇ ਸਾਡੀਆਂ ਪੀੜ੍ਹੀਆਂ ਨੂੰ ਕੀ ਭੁਗਤਣਾ ਪਵੇ, ਸ਼ਾਇਦ ਉਹ ਅਸੀਂ ਕਿਸੇ ਨੂੰ ਦੱਸਣ ਜੋਗੇ ਨਾ ਰਹਿ ਸਕੀਏ। ਸੋ ਇਹ ਮੇਰੀ ਬੇਨਤੀ ਹੈ, ਜਿਹੜੇ ਮੇਰੇ ਮਨ ਦੇ ਵਲਵਲੇ ਨੇ, ਵਿਚਾਰ ਨੇ, ਮੈਂ ਤੁਹਾਡੇ ਨਾਲ ਕਈ ਵਾਰ ਲਾਈਵ ਹੋ ਕੇ ਸਾਂਝੇ ਕਰਦਾ, ਪਰ ਇੱਕ ਜਿਹੜੀ ਮੇਰੀ ਬੇਨਤੀ ਆ ਕਿ ਕਮੈਂਟਾਂ ਰਾਹੀਂ ਮੇਰਾ ਮਾਰਗਦਰਸ਼ਨ ਜ਼ਰੂਰ ਕਰਦਾ ਰਿਹਾ ਕਰੋ, ਕਿਉਂਕਿ ਮੇਰਾ ਇਹ ਜੀਵਨ ਮੇਰੇ ਪੰਜਾਬ ਵਾਸਤੇ ਆ।
ਤੋ ਸਾਡੇ ਸਾਰਿਆਂ ਦਾ ਜੀਵਨ ਸਾਡੇ punjab ਵਾਸਤੇ ਹੋਣਾ ਚਾਹੀਦਾ। ਅਸੀਂ ਆਪਣੇ punjab ਨੂੰ ਪਿਆਰ ਕਰੀਏ, punjab ਦੇ ਲੋਕਾਂ ਨਾਲ ਪਿਆਰ ਕਰੀਏ ਤੇ ਇੱਥੋਂ ਦੀਆਂ ਜੋ ਸਥਿਤੀਆਂ ਨੇ ਉਹਨੂੰ ਨਿਪਟਣ ਵਾਸਤੇ ਜਥੇਬੰਦ ਹੋਈਏ ਤੇ ਆਪਣੇ punjab ਨੂੰ ਚੜ੍ਹਦੀ ਕਲਾ ਵਾਸਤੇ ਲੈ ਕੇ ਜਾਈਏ। ਸੋ ਜੇਕਰ ਵਿਚਾਰ ਚੰਗੇ ਲੱਗੇ ਹੋਣ ਤਾਂ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ ਤੇ ਕਮੈਂਟ ਵੀ ਕਰ ਦਿਓ। ਜਲਦੀ ਫੇਰ ਤੁਹਾਡੇ ਨਾਲ ਲਾਈਵ ਹੋ ਕੇ ਵਿਚਾਰ ਸਾਂਝੇ ਕਰਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।